ਅਸੀਂ ਇਹਦੇ 'ਚ ਪਾਉਂਗੇ ਭਟੂਰਾ। ਆਹ ਦੇਖੋ ਜੀ ਕਿੰਨੇ ਸੋਹਣਾ, ਦੇਖੋ ਫੁੱਲ ਕੇ ਆਊਗਾ ਉੱਪਰ, ਫੁੱਲ ਗਿਆ ਦੇਖੋ ਸਾਡਾ ਭਟੂਰਾ। ਕੀ ਅਸੀਂ ਕੱਢਤਾ ਸੀ ਇਹਨੂੰ ਤੇਲ ਚੋਂ ਬਾਹਰ, ਦੇਖੋ ਕਿੰਨੀ ਸੋਹਣੀ ਲੁੱਕ ਹੈ ਇਹਦੀ। ਸਾਡੇ ਭਟੂਰੇ ਹੋ ਗਏ ਰੈਡੀ। ਇਹ ਸਾਡੀ ਸਬਜ਼ੀ ਅਸੀਂ ਪਲੇਟ 'ਚ ਰੈਡੀ ਕਰਤੇ। Welcome ਹੈ ਤੁਹਾਡਾ ਮੀਤ ਐਂਡ ਪ੍ਰੀਤ ਵਲੌਗਸ ਤੇ। I hope ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਬਣਾਉਣ ਲੱਗੇ ਹਾਂ ਛੋਲੇ ਭਟੂਰੇ। ਉਹਦੇ ਲਈ ਅਸੀਂ ਰਾਤ ਨੂੰ ਛੋਲੇ ਭਿਉਂਤੇ ਸੀਗੇ ਨਮਕ ਪਾ ਕੇ। ਉਸ ਤੋਂ ਬਾਅਦ ਹੁਣ ਅਸੀਂ ਵਿਸਲ ਵਜਵਾ ਰਹੇ ਹਾਂ ਇਹਨਾਂ ਦੀ, ਚੰਗੀ ਤਰ੍ਹਾਂ ਗਲ ਜਾਣ। ਤੇ ਇੱਧਰ ਅਸੀਂ ਤੜਕੇ ਵਾਸਤੇ ਤੇਲ ਗਰਮ ਕਰਨ ਲਈ ਰੱਖਤਾ। ਇਹ ਅਸੀਂ ਗੁਨਗੁਨਾ ਪਾਣੀ ਕਰਨਾ ਆਟਾ ਗੁੰਨਣ ਲਈ, ਠੀਕ ਹੈ ਜੀ। ਤੇ ਅਸੀਂ ਤੇ ਇਹ ਵਾਲੀਆਂ ਮੇਜ਼ਰਮੈਂਟ ਲਿਆ ਸੀਗਾ, ਤਿੰਨ ਕੋਲੀਆਂ ਲਿਆ ਸੀਗਾ ਮੈਦਾ, ਤੇ ਉਹਦੇ 'ਚ ਇੱਕ ਤੋਂ ਥੋੜੀ ਜਿਹੀ ਘੱਟ ਪਾਈ ਸੀਗੀ ਸੂਜੀ, ਤੇ ਥੋੜੀ ਜਿਹੀ ਇਹਦੇ 'ਚ ਐਡ ਕਰੂੰਗੇ ਕਰਾਂਗੇ ਈਨੋ। ਤੇ ਇਹ ਅਸੀਂ ਆਟਾ ਗੁੰਨਾਂਗੇ ਤੇ ਉਸ ਤੋਂ ਬਾਅਦ ਤੁਹਾਨੂੰ ਅੱਗੇ ਪ੍ਰੋਸੈਸ ਦੱਸਦੇ ਹਾਂ ਅਸੀਂ ਕੀ ਕਰਦੇ ਹਾਂ। ਇਹ ਵਾਸਤੇ ਸਾਡਾ ਹੋ ਗਿਆ ਤੇਲ ਗਰਮ। ਸਭ ਤੋਂ ਪਹਿਲਾਂ ਅਸੀਂ ਪਾਵਾਂਗੇ ਵਿੱਚ ਜੀਰਾ,
ਕੜੀ ਪੱਤਾ ਕਿੱਥੇ ਰੱਖਤਾ?
ਪਾਇਆ ਕੜੀ ਪੱਤਾ, ਫਿਰ ਅਸੀਂ ਪਾ ਰਹੇ ਹਾਂ ਥੋੜਾ ਜਿਹਾ ਲਸਣ ਟੇਸਟ ਦੇ ਅਕੋਰਡਿੰਗ। ਇਹਦੇ ਨਾਲ ਬਹੁਤ ਵਧੀਆ ਟੇਸਟ ਆਊਗਾ ਸਾਡੀ ਸਬਜ਼ੀ ਦਾ। ਇਹ ਸਾਡਾ ਪਿਆਜ਼ ਤੇ ਹਰੀ ਮਿਰਚ ਦਾ ਪੇਸਟ, ਇਹਨੂੰ ਅਸੀਂ ਗ੍ਰਾਈਂਡ ਕਰ ਲਿਆ ਸੀਗਾ, ਬਿਲਕੁਲ ਫਾਈਨ ਗ੍ਰਾਈਂਡ, ਬਿਲਕੁਲ ਬਰੀਕ। ਇਹ ਦੇਖੋ ਜੀ ਕਿੰਨਾ ਵਧੀਆ ਲੱਗ ਰਿਹਾ। ਅਸੀਂ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ ਆਪਣੇ ਤੜਕੇ ਨੂੰ ਜਦੋਂ ਤੱਕ ਬਰਾਊਨ ਨਹੀਂ ਹੁੰਦਾ ਹੈਗਾ। ਥੋੜਾ ਜਿਹਾ ਪਾ ਦਾਂਗੇ ਇਹਦੇ 'ਚ ਅਸੀਂ ਨਮਕ। ਇੱਧਰ ਸਾਡਾ ਤੜਕਾ ਰੈਡੀ ਹੋ ਰਿਹਾ। ਇੱਧਰ ਅਸੀਂ ਗੁੰਨਾਂਗੇ ਆਪਣਾ ਆਟਾ। ਇਹਦੇ 'ਚ ਥੋੜੀ ਜਿਹੀ ਐਡ ਕਰ ਲਈ ਸੀਗੀ ਅਸੀਂ ਈਨੋ।
ਹਲੇ ਨਹੀਂ, ਪਾਣੀ ਪਾ।
ਪਹਿਲਾਂ ਅਸੀਂ ਇਹਦੇ 'ਚ ਪਾਉਂਗੇ ਗੁਨਗੁਨਾ ਪਾਣੀ, ਕਿਉਂਕਿ ਅਸੀਂ ਠੰਡੇ ਪਾਣੀ ਨਾਲ ਨਹੀਂ ਗੁੰਨਣਾ ਇਹ ਆਟਾ, ਗੁਨਗੁਨਾ ਪਾਣੀ ਲਿਆ ਅਸੀਂ। ਆਟੇ 'ਚ ਅਸੀਂ ਥੋੜਾ ਜਿਹਾ ਪਾਵਾਂਗੇ ਦਹੀਂ, ਥੋੜੀ ਜਿਹੀ ਪਾਉਂਗੇ ਈਨੋ।
ਆਟਾ ਗੁੰਨ ਰਹੇ ਹਾਂ ਆਪਣੇ ਭਟੂਰਿਆਂ ਲਈ। ਇਹ ਜ਼ਿਆਦਾ ਮਤਲਬ ਟਾਈਟ ਨਹੀਂ ਗੁੰਨਣਾ, ਥੋੜਾ ਜਿਹਾ ਨਰਮ ਗੁੰਨਣਾ ਤੇ ਇਹਦੇ ਤੇ ਅਸੀਂ ਥੋੜਾ ਜਿਹਾ ਆਇਲ ਵੀ ਐਡ ਕਰਾਂਗੇ ਸੌਫਟ ਕਰਨ ਲਈ ਇਹਨੂੰ, ਜਿਹਦੇ ਨਾਲ ਜਿਹੜੇ ਸਾਡੇ ਭਟੂਰੇ ਨੇ ਐਨ ਵਧੀਆ ਬਣਨ। ਇਹਨੂੰ ਅਸੀਂ ਇਹਨਾਂ 'ਚ ਪਾਈ ਹੈ ਫਲਫੀ ਵਾਸਤੇ, ਜਿਹੜੇ ਥੋੜ੍ਹੇ ਬਣਨਗੇ ਥੋੜੇ ਫਲਫੀ ਫਲਫੀ ਬਣਨ, ਜ਼ਿਆਦਾ ਟਾਈਟ ਨਹੀਂ ਹੋਣਾ ਚਾਹੀਦਾ, ਸੌਫਟਲੀ ਸੌਫਟਲੀ ਹੋਣਾ ਚਾਹੀਦਾ ਆਟਾ, ਬਿਲਕੁਲ ਸੌਫਟ ਡੋ। ਥੋੜਾ ਜਿਹਾ ਥੋੜਾ ਜਿਹਾ ਹੁਣ ਇਹਨੂੰ ਰੈਸਟ ਕਰਨ ਲਈ ਅਸੀਂ ਆਇਲ ਲਾ ਕੇ ਇਹਨੂੰ ਰੈਸਟ ਲਈ ਛੱਡ ਦਾਂਗੇ। ਉਸ ਤੋਂ ਬਾਅਦ ਕਰਾਂਗੇ ਅਸੀਂ ਇਹਦੀ ਅੱਗੇ ਤੁਹਾਨੂੰ ਦੱਸੂਗੇ ਸਾਰਾ। ਜੀ ਸਾਡਾ ਤੜਕਾ ਭੁੱਜ ਰਿਹਾ। ਇਹਦੇ 'ਚ ਅਸੀਂ ਐਡ ਕਰਾਂਗੇ ਥੋੜੀ ਜਿਹੀ ਹਲਦੀ ਆਪਣੇ ਤੜਕੇ ਦੇ ਅਕੋਰਡਿੰਗ, ਆਪਣੀ ਸਬਜ਼ੀ ਦੇ ਅਕੋਰਡਿੰਗ, ਥੋੜਾ ਜਿਹਾ ਗਰਮ ਮਸਾਲਾ,
ਨਮਕ
ਥੋੜਾ ਜਿਹਾ ਪਾਉਂਗੇ ਨਮਕ, ਕਿਉਂਕਿ ਅਸੀਂ ਥੋੜਾ ਜਿਹਾ ਪਾਇਆ ਸੀਗਾ ਪਹਿਲਾਂ ਤੜਕਾ ਭੁੰਨਣ ਤੋਂ ਪਹਿਲਾਂ, ਇਸ ਕਰਕੇ ਅਸੀਂ ਥੋੜਾ ਜਿਹਾ ਨਮਕ ਪਾਉਂਗੇ।
ਨਮਕ ਪਹਿਲਾਂ ਪਾਓ, ਥੋੜ੍ਹਾ ਪਾ ਦਿਓ ਬਿਲਕੁਲ।
ਥੋੜਾ ਜਿਹਾ ਪਾਉਂਗੇ ਪਾਣੀ ਅਸੀਂ, ਕਿਉਂਕਿ ਇਹਨੂੰ ਪ੍ਰੋਪਰ ਭੁੰਨਣ ਲਈ ਪਾਣੀ ਦੀ ਜ਼ਰੂਰਤ ਪੈਂਦੀ ਹੈ। ਥੋੜਾ ਜਿਹਾ ਐਡ ਕਰਨਾ ਸੀਗਾ। ਥੋੜੀ ਦੇਰ ਇਹਨੂੰ ਹੁਣ ਕੁੱਕ ਕਰਾਂਗੇ ਅਸੀਂ ਤੜਕੇ ਨੂੰ। ਅਸੀਂ ਆਪਣੀ ਸਬਜ਼ੀ 'ਚ ਟਮਾਟਰ ਨਹੀਂ ਐਡ ਕੀਤੇ ਸੀਗੇ, ਉਹਦੇ ਲਈ ਅਸੀਂ ਥੋੜੀ ਜਿਹੀ ਇਹ 'ਚ ਪਾਉਂਗੇ ਦੇਗੀ ਮਿਰਚ ਕਲਰ ਵਾਸਤੇ। ਤੇ ਐਡ ਕਰਨਾ ਸੀ ਜਿਹੜਾ ਅਸੀਂ ਉਬਾਲੇ ਸੀਗੇ ਚਨੇ, ਉਹਨਾਂ ਦਾ ਜਿਹੜੀ ਗ੍ਰੇਵੀ ਜਿਹੀ ਸੀਗੀ ਉਹ ਪਾਈ ਅਸੀਂ ਇਹਦੇ ਵਿੱਚ। ਇਹਨੂੰ ਅਸੀਂ ਪਾਣੀ ਪਾ ਕੇ ਕੁੱਕ ਕਰਨਾ ਓਨੀ ਦੇਰ ਲਈ ਜਿੰਨੀ ਦੇਰ ਇਹ ਆਇਲ ਨਹੀਂ ਛੱਡ ਦਿੰਦਾ ਉੱਪਰ ਪੂਰਾ। ਅਸੀਂ ਰੱਖੀ ਸੀ ਕੜਾਹੀ ਗਰਮ ਹੋਣ ਲਈ। ਸਭ ਤੋਂ ਪਹਿਲਾਂ ਇਹਦੇ 'ਚ ਅਸੀਂ ਪਾਉਂਗੇ ਤੇਲ ਭਟੂਰਿਆਂ ਵਾਸਤੇ, ਕਿਉਂਕਿ ਅਸੀਂ ਆਪਣੇ ਭਟੂਰੇ ਕੱਢੂਗੇ ਹੁਣ। ਜਿਹੜਾ ਸਾਡਾ ਆਟਾ ਸੀਗਾ ਅਸੀਂ ਇਹਨੂੰ ਰੈਸਟ ਲਈ ਰੱਖਿਆ ਸੀਗਾ, ਚੰਗੀ ਤਰ੍ਹਾਂ ਜਿਹੜੀ ਸੂਜੀ ਵਗੈਰਾ ਸੀਗੀ ਸਾਰੀ ਫੁੱਲ ਗਈ। ਇਹਨੂੰ ਰੈਸਟ ਲਈ ਰੱਖਣਾ ਇਸੇ ਕਰਕੇ ਜ਼ਰੂਰੀ ਹੁੰਦਾ, ਜਿਹੜੀ ਅਸੀਂ ਸੂਜੀ ਐਡ ਕੀਤੀ ਹੈ ਉਹ ਪ੍ਰੋਪਰ ਆਪਣੀ ਫੁੱਲ ਜੇ। ਛੋਟੇ ਛੋਟੇ ਪੇੜਿਆਂ ਟਾਈਪ ਨਾ ਅਲੱਗ-ਅਲੱਗ ਕਰ ਲਾਂਗੇ, ਜਿੰਨੀ ਕੁ ਅਸੀਂ ਸਾਡੇ ਸਾਈਜ਼ ਦਾ ਕਰਨਾ ਆਪਣੇ ਭਟੂਰੇ ਦਾ, ਉਹਦੇ ਅਕੋਰਡਿੰਗ ਅਸੀਂ ਐਵੇਂ ਐਵੇਂ ਅਲੱਗ-ਅਲੱਗ ਪੀਸਿਸ ਵਾਂਗੂ ਕਰ ਲਾਂਗੇ। ਤੁਸੀਂ ਦੇਖਿਆ ਹੋਣਾ ਵੱਡੇ ਰੈਸਟੋਰੈਂਟਸ 'ਤੇ ਵੀ ਜਦੋਂ ਵੀ ਕਦੇ ਤੰਦੂਰ 'ਤੇ ਵੀ ਰੋਟੀ ਵਗੈਰਾ ਬਣਾਉਂਦੇ ਨੇ, ਪਹਿਲਾਂ ਐਵੇਂ ਹੀ ਅਲੱਗ-ਅਲੱਗ ਕਰ ਲੈਂਦੇ ਨੇ ਸਾਰੇ ਪੀਸਿਸ ਨੂੰ, ਉਸ ਤੋਂ ਬਾਅਦ ਇਹਨਾਂ ਨੂੰ ਪ੍ਰੋਪਰ ਸ਼ੇਪ ਦੇ ਕੇ ਫਿਰ ਤਿਆਰ ਕਰਦੇ ਨੇ। ਉੱਦਾਂ ਹੀ ਅਸੀਂ ਆਹੀ ਪ੍ਰੋਸੈਸ ਯੂਜ਼ ਕਰ ਰਹੇ ਹਾਂ। ਅਸੀਂ ਵੀਸਲ ਵਜਵਾ ਲਈ ਸੀਗੀ ਆਪਣੇ ਚਨਿਆਂ ਨੂੰ, ਥੋੜ੍ਹੇ ਜਿਹੇ ਅਸੀਂ ਇਹਨਾਂ ਨੂੰ ਹੋਰ ਕੁੱਕ ਕਰਾਂਗੇ। ਸਾਡੇ ਘਰ 'ਚ ਸਾਰੇ ਗ੍ਰੇਵੀ ਵਾਲੇ ਹੀ ਪਸੰਦ ਕਰਦੇ ਨੇ। ਜੇ ਤੁਸੀਂ ਆਪਣੇ ਅਕੋਰਡਿੰਗ ਥੋੜ੍ਹੀ ਘੱਟ ਗ੍ਰੇਵੀ ਬਣਾਉਣੀ ਹੈ, ਉਹ ਤੁਹਾਡੀ ਆਪਣੀ ਚੋਇਸ ਆ। ਸਾਡੇ ਘਰੇ ਤਾਂ ਗ੍ਰੇਵੀ ਵਾਲੇ ਹੀ ਪਸੰਦ ਕਰਦੇ ਨੇ, ਅਸੀਂ ਤਾਂ ਹੀ ਇੱਦਾਂ ਦੇ ਬਣਾਏ ਨੇ। ਥੋੜ੍ਹੀ ਦੇਰ ਲਈ ਇਹਨੂੰ ਹੋਰ ਅਸੀਂ ਕੁੱਕ ਕਰਾਂਗੇ।
ਉਸ ਤੋਂ ਬਾਅਦ ਤੁਹਾਨੂੰ ਫਾਈਨਲ ਲੁੱਕ ਦਿਖਾਉਂਦੇ ਆ ਚਨਿਆਂ ਦੀ। ਇਹ ਲਓ ਜੀ, ਸਾਡੀ ਸਬਜ਼ੀ ਹੋ ਗਈ ਚਨਿਆਂ ਦੀ ਰੈਡੀ। ਇਹ ਦੇਖੋ ਜੀ, ਕਿੰਨੀ ਵਧੀਆ ਲੱਗ ਰਹੀ ਹੈ, ਬਹੁਤ ਹੀ ਟੇਸਟੀ ਬਣੀ ਹੋਊਗੀ। ਤੁਸੀਂ ਵੀ ਬਣਾਇਓ ਆਪਣੇ ਘਰੇ। ਇਹ ਦੇਖੋ ਕਿੰਨੀ ਵਧੀਆ ਲੁੱਕ ਆ ਇਹਦੀ। ਲਾ ਲਿਆ ਸੀਗਾ ਆਇਲ, ਹੁਣ ਇਹਨੂੰ ਬੇਲੂਗੇ। ਦੇਖੋ, ਇਹ ਲੰਬੇ ਲੰਬੇ ਹੀ ਬੇਲੇ ਜਾਂਦੇ ਨੇ, ਆਇਲ ਜ਼ਰੂਰ ਲਗਾਇਓ ਤੁਸੀਂ ਬੇਲਣ ਲਈ। ਆ ਦੇਖੋ ਕਿੰਨੀ ਸੋਹਣੀ ਸ਼ੇਪ ਬਣੀ ਹੈ ਭਟੂਰੇ ਦੀ।
ਆਪਣੀ ਮਰਜ਼ੀ ਹੈ, ਚਾਹੇ ਗੋਲ ਬਣਾ ਲਓ।
ਚਾਹੇ ਗੋਲ ਬਣਾ ਲਓ, ਚਾਹੇ ਬਣਾ ਲਓ ਲੰਬੇ, ਇਹ ਆਪਣੀ ਚੋਇਸ ਆ। ਹਰ ਕਿਸੇ ਨੂੰ ਆਪਣੀ ਆਪਣੀ ਸ਼ੇਪ ਵਧੀਆ ਲੱਗਦੀ ਹੈ ਜਿੱਦਾਂ। ਅਸੀਂ ਇਹਦੇ ਚ ਪਾਉਂਗੇ ਭਟੂਰਾ। ਆ ਦੇਖੋ ਜੀ ਕਿੰਨੀ ਸੋਹਣਾ, ਦੇਖੋ ਫੁੱਲ ਕੇ ਆਊਗਾ ਉੱਪਰ, ਫੁੱਲ ਗਿਆ। ਦੇਖੋ ਸਾਡਾ ਭਟੂਰਾ ਕਿੰਨਾ ਸੋਹਣਾ ਫੁੱਲਿਆ ਦੇਖੋ। ਹੁਣ ਇਹਦੀ ਸਾਈਡ ਚੇਂਜ ਕਰਤੀ ਅਸੀਂ। ਕੀ ਅਸੀਂ ਕੱਢਤਾ ਸੀ ਇਹਨੂੰ ਤੇਲ ਚੋਂ ਬਾਹਰ। ਦੇਖੋ ਕਿੰਨੀ ਸੋਹਣੀ ਲੁੱਕ ਹੈ ਇਹਦੀ। ਉਹ ਅਸੀਂ ਸੈਕਿੰਡ ਭਟੂਰਾ ਵੀ ਪਾਤਾ ਆਪਣਾ ਤੇਲ 'ਚ। ਦੇਖੋ ਕੁੱਕ ਹੋ ਰਿਹਾ ਕਿੰਨਾ ਵਧੀਆ। ਥੋੜਾ ਜਿਹਾ ਇਹਨੂੰ ਕਰੂੰਗੇ ਬਰਾਊਨ, ਫਿਰ ਅਸੀਂ ਕੱਢੂਗੇ ਬਾਹਰ। ਕੁੱਕ ਹੋ ਜੇ ਚੰਗੀ ਤਰ੍ਹਾਂ। ਸਾਡੇ ਭਟੂਰੇ ਹੋ ਗਏ ਰੈਡੀ। ਇਹ ਸਾਡੀ ਸਬਜ਼ੀ ਅਸੀਂ ਪਲੇਟ 'ਚ ਰੈਡੀ ਕਰਤੇ। ਛੋਲੇ ਭਟੂਰੇ ਜਿਹੜੇ ਅਸੀਂ ਘਰੇ ਬਣਾ ਰਹੇ ਹਾਂ, ਇਹ ਆਪਾਂ ਮਾਰਕੀਟ 'ਚ ਜਾਂਦੇ ਹਾਂ, ਇਹਦੀ ਪਲੇਟ ਆ ਅੱਸੀ ਰੁਪਏ, ਤੇ ਜਦ ਕਿ ਅਸੀਂ ਇਹਨਾਂ ਨੂੰ ਘਰੇ ਬਣਾਉਂਦੇ ਹਾਂ, ਸਾਡੇ ਥੋੜ੍ਹਾ ਜਿਹਾ ਸਮਾਨ ਲੱਗਦਾ ਤੇ ਈਜ਼ੀਲੀ ਅਸੀਂ ਇਹਨਾਂ ਨੂੰ ਬਣਾ ਲੈਂਦੇ ਹਾਂ। ਕੋਈ ਜ਼ਿਆਦਾ ਸਾਡੇ ਪੈਸੇ ਨਹੀਂ ਲੱਗਦੇ, ਸਾਰਾ ਕੁਛ ਆਪ ਸਾਡੇ ਘਰੇ ਹੀ ਹੁੰਦਾ। ਤਾਂ ਤੁਸੀਂ ਕੋਸ਼ਿਸ਼ ਕਰਿਆ ਕਰੋ ਬਾਜ਼ਾਰ ਤੋਂ ਅਵੋਇਡ ਕਰਿਆ ਕਰੋ ਇਹ ਚੀਜ਼ਾਂ ਤੇ ਘਰੇ ਹੀ ਟਰਾਈ ਕਰਿਆ ਕਰੋ। ਇਹਦੇ ਨਾਲ ਨਾਲੇ ਤੁਹਾਡੇ ਪੈਸੇ ਬਚਦੇ ਨੇ, ਨਾਲ ਟਾਈਮ ਦੀ ਬੱਚਤ ਹੁੰਦੀ ਹੈ ਤੇ ਨਾਲੇ ਤੁਸੀਂ ਵਧੀਆ ਤੇ ਸਾਫ਼ ਸੁਥਰਾ ਆਪਣੀ ਡਿਸ਼ ਖਾ ਸਕਦੇ ਹੋ। ਇਸੇ ਨਾਲ ਇਸੇ ਨਾਲ ਹੀ ਮੈਂ ਕਰਦੀ ਹਾਂ ਵਲੌਗ the and. ਤੁਹਾਨੂੰ ਮਿਲਦੇ ਆ ਕਿਸੇ ਨੈਕਸਟ ਵਲੌਗ 'ਚ। ਓਕੇ ਜੀ, ਬਾਏ ਬਾਏ, ਟੇਕ ਕੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗੀ ਤੇ ਰੈਸਪੀ ਕਿੱਦਾਂ ਦੀ ਲੱਗੀ। ਤੇ ਮਿਲਦੇ ਆ ਕਿਸੇ ਨੈਕਸਟ ਵਲੌਗ 'ਚ। ਬਾਏ ਬਾਏ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਸਾਡੇ ਛੋਲੇ ਭਟੂਰੇ ਕਿੱਦਾਂ ਦੇ ਲੱਗੇ। ਓਕੇ ਜੀ, ਬਾਏ ਬਾਏ।